ਉਹ ਪਾ, ਕੀ ਹਾਲ ਆ?
ਵਧੀਆ ਭਰਾ, ਵਧੀਆ।
ਬੜਾ ਪਰੇਸ਼ਾਨ ਆ, ਕੀ ਹੋ ਗਿਆ?
ਪਰੇਸ਼ਾਨ ਯਾਰ ਕਾਹਦੇ, ਉਹ ਮੈਂ ਨਾ ਫਾਈਲ ਆਨਲਾਈਨ ਕਰਵਾਉਣੀ ਸੀ ਯਾਰ, ਤੇ ਬੜੇ ਖੱਜਲ ਖੁਆਰ ਹੋਣ ਡਏ ਆ, ਕਿਤੇ ਗੱਲ ਨਹੀਂ ਬਣਦੀ।
ਹੂੰ ਅੱਛਾ, ਕਿੱਧਰ ਕਿੱਧਰ ਘੁੰਮਿਆ?
ਯਾਰ ਬਹੁਤ ਥਾਵਾਂ ਤੇ ਗੇੜੇ ਮਾਰ ਲਏ।
ਯਾਰ ਤੈਨੂੰ ਪਤਾ ਨਹੀਂ ਲੱਗਿਆ ਯਾਰ, ਆਪਣੇ ਖੁਣਖੁਣਾ ਦੇ ਵਿੱਚ ਇੱਕ ਬਹੁਤ ਵਧੀਆ ਡਿਜੀਟਲ ਸੇਵਾ ਕੇਂਦਰ ਖੁੱਲਿਆ।
ਕੀ?
ਉਹ ਭਾ ਹੁਣੀ ਬਹੁਤ ਜਲਦੀ ਔਰ ਬੜੀ ਸਪੀਡ ਦੇ ਨਾਲ ਕੰਮ ਕਰਦੇ ਆ।
ਅੱਛਾ।
ਹਾਂ, ਤੇ ਤੂੰ ਉਹਨਾਂ ਕੋਲ ਨਹੀਂ ਗਿਆ ਇੱਕ ਵਾਰੀ?
ਯਾਰ ਕਿ ਨਹੀਂ ਯਾਰ, ਮੈਂ ਗਿਆ ਨਹੀਂ ਹੈ, ਨਹੀਂ ਦੇਖੀ ਕਿਤੇ ਉਹ- ਉਹੀ ਗੱਲ ਨਾ ਮੈਂ ਗੇੜੇ ਤੇ ਨਹੀਂ ਪੈਣਗੇ।
ਨਹੀਂ ਵੀਰੇ, ਉਹ ਆਪਣੇ ਬਾਕਵਾ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਜਲਦੀ ਔਰ ਬੜੀ ਸ- ਤਸੱਲੀ ਬਖਸ਼ ਕੰਮ ਕਰਦੇ ਆ। ਆ ਜਾ, ਮੈਂ ਤੈਨੂੰ ਉਹਨਾਂ ਨਾਲ ਮਿਲਾ ਕੇ ਲਿਆਉਣਾ। ਉਹ ਭਾ, ਉਹ ਦੇਖ ਆ ਗਿਆ ਸੁਵਿਧਾ ਕੇਂਦਰ, ਡਿਜੀਟਲ ਸੁਵਿਧਾ ਕੇਂਦਰ।
ਅੱਸੀ ਅੱਸੀ ਡਿਜੀਟਲ ਸੇਵਾ ਕੇਂਦਰ।
ਹਾਂਜੀ, ਖੁਣਖੁਣਾ ਵਿਖੇ।
ਅੱਛਾ ਜੀ,
ਆ ਜਾ, ਮੈਂ ਅੰਦਰ ਭਾ ਦੇ ਨਾਲ ਤੈਨੂੰ ਮਿਲਾਉਣਾ ਹੈਗਾ।
ਠੀਕ ਆ ਜੀ।
ਆ ਜਾ ਭਾ, ਮੈਂ ਤੈਨੂੰ ਭਾ ਦੇ ਨਾਲ ਮਿਲਾਉਣਾ। ਇੱਥੇ ਦੇਖਣ ਵਾਲੇ ਕੀ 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 ਬਣਦਾ ਪਿਆ, ਦੇਖ ਕੀ ਕੀ ਮਿਲਦਾ ਪਿਆ, ਕੀ ਕੀ ਫੈਸਿਲਿਟੀਆਂ ਮਿਲਦੀਆਂ।
ਯਾਰ ਬਹੁਤ ਵਧੀਆ ਆ।
ਉਹ ਦੇਖ, ਏਟੀਐਮ ਰਾਹੀਂ ਕ੍ਰੈਡਿਟ ਕਾਰਡ ਵਿੱਚੋਂ ਪੈਸੇ ਕਢਵਾਓ, ਪਾਈਪ ਗੈਸ ਦੇ ਬਿੱਲ ਜਮ੍ਹਾਂ ਕਰੋ, ਨੀਲੇ ਕਾਰਡ, ਲੈਮੀਨੇਸ਼ਨ, ਦਸਵੀਂ ਬਾਰ੍ਹਵੀਂ ਸਰਟੀਫਿਕੇਟ, ਬਹੁਤ ਸਾਰਾ ਕੁਝ ਬਣਦਾ ਪਿਆ।
ਯਾਰ ਇਹਨਾਂ ਕੋਲ ਬਹੁਤ ਸੇਵਾਵਾਂ ਜਿਹੜੀਆਂ ਉਪਲਬਧ ਕਰਵਾਈਆਂ ਇਹਨਾਂ ਨੇ।
ਹਾਂ
ਸਹੀ ਗੱਲ, ਮੈਂ ਸਹੀ ਸਹੀ ਥਾਂ ਤੇ ਆਇਆ ਯਾਰ ਮੈਂ।
ਹਾਂ, ਆ ਜਾ ਹੁਣ ਮੈਂ ਤੇਰੇ ਭਾ ਨਾਲ। ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਵੀ ਸਾਨੂੰ ਪਤਾ ਲੱਗਿਆ ਹੈਗਾ ਕਿ ਤੁਸੀਂ ਇੱਥੇ ਆਪਣਾ ਇੱਕ ਗਰਾਜ ਡਿਜੀਟਲ ਸੁਵਿਧਾ ਕੇਂਦਰ ਖੋਲ੍ਹਿਆ ਹੈਗਾ। ਉਹਦੇ ਵਿੱਚ ਸਾਨੂੰ ਕੀ ਕੀ ਫੈਸਿਲਿਟੀ ਦਿੰਦੇ ਆਪਾਂ, ਉਹਦੇ ਬਾਰੇ ਕੀ ਕੀ ਫੈਸਿਲਿਟੀ ਦਿੰਦੇ ਆ ਤੁਸੀਂ, ਆਪਾਂ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨ ਆਏ ਆ। ਮਾੜਾ ਜਿਹਾ ਮੇਰਾ ਭਰਾ- ਭਰਾ ਬਾਹਰ ਆ ਜਾਓ ਥੋੜਾ ਜਿਹਾ। ਹੋਰ ਠੀਕ ਠਾਕ ਆ?
ਬਿਲਕੁਲ ਜੀ, ਬਿਲਕੁਲ ਜੀ।
ਮਾਈਕ ਲਾ ਲਿਓ ਪਹਿਲਾਂ ਤੇ ਚਲੋ ਆ ਬਹਿ ਕੇ ਗੱਲ ਕਰ ਲੈਂਦੇ ਆ।
ਅੱਜ ਬੈਠ ਬੈਠ ਕੇ ਗੱਲ ਕਰਦੇ ਹਾਂ। ਹਾਂਜੀ,
ਪਹਿਲਾਂ ਤੁਹਾਡੇ Punjabi Rang Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰੇ।
ਧੰਨਵਾਦ ਜੀ ਬਹੁਤ ਬਹੁਤ ਜੀ।
ਵੀਰੇ, ਜਿਹੜਾ ਤੁਸੀਂ ਡਿਜੀਟਲ ਸੁਵਿਧਾ ਕੇਂਦਰ ਖੋਲ੍ਹਿਆ ਹੈਗਾ, ਇਹਦੇ ਵਿੱਚ ਤੁਸੀਂ ਕਸਟਮਰ ਨੂੰ ਕੀ ਕੀ ਪ੍ਰੋਵਾਈਡ ਕਰਵਾ ਰਹੇ ਹੈਗੇ ਔਰ ਕਿੰਨੇ ਕੁ ਸਮੇਂ ਦੇ ਵਿੱਚ ਕਰਵਾ ਰਹੇ ਹੈਗੇ ਆ, ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਕਸਟਮਰ ਦੇਖੋ ਜੀ, ਇਸ ਤਰ੍ਹਾਂ ਹੈਗਾ ਕਿ ਆਨਲਾਈਨ ਸਰਵਿਸ ਸਾਡੇ ਕੋਲ ਸਾਰੀਆਂ ਹੈਗੀਆਂ।
ਜੀ।
ਜਿਸ ਤਰ੍ਹਾਂ ਕੋਈ ਵੀ ਅਸੀਂ ਪਾਸਪੋਰਟ, ਪੈਨ ਕਾਰਡ ਬਣਾਉਣ ਜਾਂਦੇ ਹਾਂ, ਉਹ ਚੀਜ਼ਾਂ ਨਾਰਮਲ ਜੋ ਹੈ ਸਾਡੇ ਕੋਲ ਹੈ ਹੀ ਹੈ।
ਜੀ।
ਉਸ ਤੋਂ ਇਲਾਵਾ ਅਸੀਂ ਕੋਲ ਲਿਆਂਦਾ ਹੈ, ਜਿਵੇਂ ਕਿ ਅਸੀਂ ਖੁਦ ਆਪਣੇ ਟਾਈਮ ਤੇ ਜਾਂਦੇ ਸੀ ਆਮਦਨ ਸਰਟੀਫਿਕੇਟ ਬਣਾਉਣਾ ਤੇ ਸੇਵਾ ਕੇਂਦਰ ਜਾਓ, ਠੀਕ ਹੈ ਜੀ, ਜਾਂ ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ ਸੀ ਸਾਨੂੰ।
ਜੀ। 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 ਜੀ।
ਅਸੀਂ ਕੀ ਕੀਤਾ ਕਿ ਹੁਣ ਸਾਡੇ ਕੋਲ ਅਸੀਂ ਆਮਦਨ ਸਰਟੀਫਿਕੇਟ, ਜਨਮ ਸਰਟੀਫਿਕੇਟ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਜ- ਕੋਈ ਵੀ ਸਰਵਿਸ ਹੋ ਗਈ, ਅਸੀਂ ਇੱਥੇ ਲੈ ਕੇ ਆਏ, ਆਪਣੇ ਕੋਲ ਆਏ ਹੈਗੇ।
ਜੀ। ਜੀ। ਅੱਛਾ,
ਤਾਂ ਤੁਸੀਂ ਇੱਥੋਂ ਹੀ ਅਪਲਾਈ ਕਰ ਸਕਦੇ ਹੋ। ਤੇ ਮਤਲਬ
ਇੱਥੇ ਖੁੱਲਿਆ ਨੂੰ ਆਪਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਇੱਥੇ ਅਜੇ ਮੈਨੂੰ ਦੁਬਾਰਾ ਆਏ ਨੂੰ ਤਿੰਨ ਕੁ ਮਹੀਨੇ ਹੀ ਹੋਏ ਜੀ।
ਅੱਛਾ ਜੀ।
ਤੇ ਤਿੰਨ ਕੁ ਮਹੀਨੇ ਵਿੱਚ ਵਧੀਆ ਰਿਸਪੌਂਸ ਮਿਲ ਰਿਹਾ ਅਜੇ ਤੱਕ ਤਾਂ।
ਅੱਛਾ ਜੀ।
ਹਾਂਜੀ।
ਤੇ ਜਦੋਂ ਆਪਾਂ ਇੱਥੇ ਸ਼ੁਰੂਆਤ ਕੀਤੀ ਸੀਗੀ, ਉਸ ਟਾਈਮ ਤੇ ਲੋਕਾਂ ਨੂੰ ਜਦੋਂ ਪਤਾ ਕਿੱਦਾਂ ਲੱਗਣਾ ਸ਼ੁਰੂ ਹੋਇਆ ਕਿ ਤੁਸੀਂ ਇੱਥੇ ਸ਼ੁਰੂਆਤ ਕਰ ਲਈ?
ਸ਼ੁਰੂਆਤ ਵਿੱਚ ਥੋੜਾ ਜਿਹਾ ਤਾਂ ਔਖਾ ਹੋਇਆ ਸੀਗਾ, ਪਰ ਇੱਥੇ ਪਿੰਡ ਦੀ ਪੰਚਾਇਤ ਨੇ ਕਾਫੀ ਸਾਥ ਦਿੱਤਾ।
ਜੀ।
ਖਾਸ ਕਰਕੇ ਅਸ਼ੋਕ ਭਾਜੀ ਇੱਥੇ ਜਿਹੜੇ ਸਰਪੰਚ ਨੇ, ਉਹਨਾਂ ਨੇ ਵੀ ਕਾਫੀ ਅਹ, ਮਦਦ ਕੀਤੀ ਸਾਡੀ ਇਸ ਨੂੰ ਓਪਨ ਰੀਓਪਨ ਕਰਨ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਵੀਰੇ, ਆਪਾਂ ਨੂੰ ਉਹ ਦੱਸਿਓ ਕਿ ਜਿੱਦਾਂ ਤੁਸੀਂ ਆ ਜਿਹੜੇ ਇੱਕ ਸੁਵਿਧਾ ਕੇਂਦਰ ਹੁੰਦੇ ਦੂਜੇ, ਜਿਹੜੇ ਪਹਿਲਾਂ ਸਰਕਾਰਾਂ ਵੱਲੋਂ ਬੰਦ ਕਰ ਦਿੱਤੇ ਗਏ, ਉਹ ਸੁਵਿਧਾ ਕੇਂਦਰ ਤੇ ਜਿਹੜਾ ਤੁਹਾਡਾ C S C ਸੁਵਿਧਾ ਕੇਂਦਰ ਹੈਗਾ, ਇਹਦੇ ਵਿੱਚ ਤੁਹਾਡੇ ਕੀ ਫਰਕ ਹੈਗਾ?
ਠੀਕ। ਹਾਂਜੀ। ਦੇਖੋ, ਫਰਕ ਇਦਾਂ ਹੈਗਾ ਕਿ ਜਿਹੜੀ ਸੁਵਿਧਾ ਸੇਵਾ ਕੇਂਦਰ ਜਿਹਨੂੰ ਅਸੀਂ ਕਹਿੰਦੇ ਆ, ਜੋ ਤਹਿਸੀਲ ਕੰਪਲੈਕਸ ਦੇ ਅੰਦਰ ਖੁੱਲ੍ਹੇ ਨੇ, ਜਾਂ ਉਹ ਹੈਗੇ ਪੰਜਾਬ ਗਵਰਨਮੈਂਟ ਵੱਲੋਂ, ਤੇ ਜੋ ਉਹਨਾਂ ਨੇ ਅੱਗੇ ਕਿਸੇ ਤਰੀਕੇ ਜਦੋਂ ਕੀਤਾ ਹੋਇਆ।
ਹਾਂਜੀ। ਹਾਂਜੀ। ਜੀ। ਅੱਛਾ।
ਸਾਡੇ ਜਿਹੜੇ ਹੈਗੇ ਆ, ਇਹ C S C common service centre ਹੈਗੇ ਆ।
ਅੱਛਾ ਜੀ।
ਠੀਕ ਹੈ, ਤੇ ਇਹ ਜਿਹੜੇ ਆ, ਇਹ ਸੈਂਟਰ ਗਵਰਨਮੈਂਟ ਵੱਲੋਂ ਅਪਰੂਵਡ ਹੈਗੇ ਆ।
ਅੱਛਾ ਜੀ।
ਇਹਦਾ ਬਕਾਇਦਾ ਟੈਸਟ ਦੇ ਕੇ ਫਿਰ ਅਲੱਗ-ਅਲੱਗ ਸਰਵਿਸ ਵਾਸਤੇ ਵੀ ਟੈਸਟ ਦੇਣਾ ਪੈਂਦਾ ਹੈਗਾ, ਉਹ ਲੈ ਕੇ ਤਾਂ ਫਿਰ ਇਹ ਸ਼ੁਰੂ ਕੀਤਾ ਜਾਂਦਾ ਹੈ।
ਜੀ। ਤੁਸੀਂ ਇੱਥੇ ਬਹੁਤ ਸਾਰਾ ਕੁਝ ਲਿਖ ਕੇ ਲਾਇਆ ਹੈਗਾ ਇੱਥੇ, ਇਹ ਵਾਲੀ ਸੁਵਿਧਾ ਜਿਹਦਾ ਈ ਸ਼ਰਮ ਕਾਰਡ, ਲੇਬਰ ਕਾਰਡ, ਇਹਦੇ ਬਾਰੇ ਵੀ ਸਾਡੀ ਜਾਣਕਾਰੀ ਨੂੰ, ਅਹ ਸਾਡੇ ਦਰਸ਼ਕ ਵੀਰਾਂ ਨੂੰ ਜਾਣਕਾਰੀ ਦੇ ਦਿਓ, ਤਾਂ ਜੋ ਕੋਈ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਤੱਕ ਪਹੁੰਚ ਕਰ ਸਕੇ ਤੇ ਉਹਨੂੰ ਵਧੀਆ ਫੈਸਿਲਿਟੀ, ਵਧੀਆ ਤੁਸੀਂ ਉਹਨਾਂ ਨੂੰ ਆਪਣੀ ਸਰਵਿਸ ਦੇ ਸਕੋ।
ਦੇਖੋ ਜੀ, ਇਹ ਜੋ ਕੁਝ ਵੀ ਲਿਖਿਆ ਹੈਗਾ ਨਾ, ਇਹ ਸਭ ਕੁਝ ਹੀ ਆਪਣੇ ਕੋਲ ਹੈ। ਈ ਸ਼ਰਮ ਕਾਰਡ ਇੱਕ ਜਿਹੜੇ ਹੈਗੇ ਆ ਕਿ ਅਹ, ਕਾਰਡ ਬਣਦੇ ਆ ਜਿਹੜੇ ਅਹ, ਅਸੰਗਠਿਤ ਖੇ- ਖੇਤਰ ਦੇ ਜਿਹੜੇ ਕੰਮ ਇਹ ਹੁੰਦੇ ਆ, ਜਿਵੇਂ ਕੋਈ ਲੱਕੜ ਦਾ ਕੰਮ ਕਰਦਾ ਹੈਗਾ, ਕੋਈ ਮਜ਼ਦੂਰੀ ਕਰਦੇ ਹੈਗੇ ਆ, ਇਹਨਾਂ ਸਾਰਿਆਂ ਦੇ ਬਣਦੇ ਹੈਗੇ ਆ ਉਹ।
ਅੱਛਾ ਜੀ। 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 ਜੀ।
ਉਹਦੇ ਵਿੱਚ ਜੋ ਵੀ ਸਹੂਲਤਾਂ ਹੈਗੀਆਂ, ਉਹ ਸਰਕਾਰ ਦਿੰਦੀ ਹੈਗੀ ਆ।
ਜੀ।
ਠੀਕ ਹੈ ਜੀ। ਤੇ ਆਯੁਸ਼ਮਾਨ ਕਾਰਡ ਇੱਕ, ਉਹ ਤੁਹਾਨੂੰ ਪਤਾ ਹੋਏਗਾ, ਉਹ ਹੁਣ ਇਸ ਵੇਲੇ ਹੈ ਕਿ ਸੱਤਰ ਸਾਲ ਤੋਂ ਉੱਪਰ ਦਾ ਹਰ ਇੱਕ ਬੰਦਾ, ਹਰ ਇੱਕ ਵਰਗ ਦਾ ਹਰ ਇੱਕ ਬੰਦਾ ਜਿਹੜਾ ਸੱਤਰ ਸਾਲ ਤੋਂ ਉੱਪਰ ਦਾ ਹੈਗਾ, ਉਹ ਬਣਵਾ ਸਕਦਾ ਹੈਗਾ।
ਜੀ। ਜੀ। ਸਕੂਟਰ, ਮੋਟਰਸਾਈਕਲ, ਗੱਡੀ ਦੇ ਇੰਸ਼ੋਰੈਂਸ ਵੀ ਵਗੈਰਾ ਤੁਸੀਂ ਕਰ ਦਿੰਦੇ ਆ?
ਹਾਂਜੀ, ਉਹ ਵੀ ਬਿਲਕੁਲ ਕਰਦੇ ਆ। ਇਸ ਵੇਲੇ ਇੱਕ ਸਕੀਮ ਰੱਖੀ ਹੋਈ ਆ ਅਸੀਂ ਕਿ ਜੋ ਜੋ ਵੀ ਮਤਲਬ ਇਸ ਵੇਲੇ ਸਾਡੇ ਕੋਲ ਕਰਵਾਉਣ ਆਏਗਾ, ਇੰਸ਼ੋਰੈਂਸ ਕਰਵਾਉਣ ਆਏਗਾ, ਉਹਨੂੰ ਤਿੰਨ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਦੀ ਜਿਹੜੀ ਹੈ ਛੋਟ ਦਿੱਤੀ ਜਾਏਗੀ।
ਜੀ। ਜੀ।
ਇਹ ਸਕੀਮ ਜਿਹੜੀ ਪੰਜ ਮਈ ਤੱਕ ਹੈ।
ਅੱਛਾ ਜੀ, ਪੰਜ ਮਈ ਤੱਕ।
ਹਾਂਜੀ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਨਾ ਕਰਾਉਣਾ, ਫਿਰ ਮੈਂ ਤੁਹਾਡੇ ਤੋਂ ਕਰਾ ਲੈਣਾ।
ਤੁਸੀਂ ਤੁਸੀਂ ਦੁਬਾਰਾ ਕਰਵਾ ਲਿਓ, ਕੋਈ ਗੱਲ ਨਹੀਂ। ਤਿੰਨ ਵਜੇ, ਪੰਜ ਵਜੇ ਤੱਕ ਆਪਣੀ ਜਿਹੜੀ ਸਕੀਮ ਚੱਲਦੀ ਰਹੇਗੀ।
ਠੀਕ ਹੈ, ਠੀਕ ਹੈ। ਤੇ ਇਹ ਆਪਣਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇਹਨੂੰ ਓਪਨ ਰੱਖਦੇ ਹੋ?
ਸਾਢੇ ਅੱਠ ਤੋਂ ਸਾਢੇ ਛੇ ਵਜੇ ਤੱਕ ਜੀ।
ਅੱਛਾ, ਤੇ ਇੱਥੇ ਦੇ ਲੋਕਾਂ ਦਾ ਵਧੀਆ ਰਿਸਪੌਂਸ ਮਿਲਦਾ ਪਿਆ?
ਰਿਸਪੌਂਸ ਵਧੀਆ ਹੈ, ਮਤਲਬ ਚੱਲ ਰਿਹਾ ਹੈ ਠੀਕ ਠਾਕ।
ਠੀਕ ਆ।
ਹਾਂਜੀ।
ਤੇ ਤੁਸੀਂ ਇਹਦਾ ਕੋਈ ਸਰਟੀਫਿਕੇਟ ਵਗੈਰਾ ਅਵੇਲੇਬਲ ਕੀਤਾ ਹੈ ਜਾਂ ਕਿਤੇ ਅਪਲਾਈ ਕੀਤਾ ਹੈ, ਸਾਨੂੰ ਸੁਵਿਧਾ ਕੇਂਦਰ ਮਿਲਦਾ ਹੈ?
ਇਹਦੇ ਅਹ, ਸੇਵਾ ਕੇਂਦਰ ਦੀ ਬਿਲਡਿੰਗ ਸਾਨੂੰ ਪਿੱਛੋਂ ਗਵਰਨਮੈਂਟ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਸੀਗੀਆਂ ਉਹ।
ਅੱਛਾ ਜੀ।
ਠੀਕ ਹੈ, ਅਹ, ਦੋ ਹਜ਼ਾਰ ਬਾਈ ਵਿੱਚ ਇਹਨਾਂ ਨੇ ਸਾਡੇ ਕੋਲ ਐਗਰੀਮੈਂਟ ਲਏ ਸੀਗੇ, ਉਹ ਐਗਰੀਮੈਂਟ ਦੇ ਥਰੂ ਇਹ ਜਿਹੜੀ ਬਿਲਡਿੰਗ ਸਾਡੇ ਕੋਲ ਆਈ ਹੋਈ।
ਅੱਛਾ ਜੀ।
ਤੇ ਇਹਦੇ ਵਿੱਚ ਉਹਨਾਂ ਨੇ ਸਾਨੂੰ ਸਰਵਿਸਿਜ਼ ਆਪਣੀ ਸਟਾਰਟ, ਇੱਥੇ ਦਾ ਬਿਜਲੀ ਦਾ ਖਰਚਾ ਜੋ ਸਾਡਾ ਸਾਰਾ ਆਪਣਾ ਹੈਗਾ, ਉਹ ਪਾਣੀ ਦਾ, ਬਿਜਲੀ ਦਾ ਜੋ ਵੀ ਖਰਚਾ ਹੈ, ਇੰਪਲਾਈ ਰੱਖਣਾ, ਉਹ ਤਨਖਾਹ ਦੀ ਆਪਣੇ ਕੋਲੋਂ ਲੈਣੀ ਹੈਗੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮਤਲਬ ਲੋਕਾਂ ਸਾਨੂੰ ਆਪਣਾ ਕੰਮ ਚਾਲੂ ਕਰਨ ਵਾਸਤੇ ਦਿੱਤਾ ਸੀਗਾ ਉਹ।
ਅੱਛਾ ਜੀ।
ਹਾਂਜੀ।
ਅੱਛਾ, ਇੱਕ ਪਿੱਛੇ ਜੇ ਨਾ ਬਹੁਤ ਸਾਰੇ ਲੋਕਾਂ ਨੂੰ ਭੱਜ ਦੌੜ ਪਈ ਸੀਗੀ, ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਕਰੋ ਜਾਂ ਪੈਨ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਕਰੋ, ਉਹ ਕੀ ਹਿਸਾਬ ਕਿਤਾਬ ਸੀ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ, ਕਿਉਂਕਿ ਸਾਡੇ ਲੋਕਾਂ ਨੂੰ ਬਹੁਤ ਸਾਰਾ ਉਹਦੇ ਬਾਰੇ ਨਹੀਂ ਪਤਾ ਸੀਗਾ।
ਆਧਾਰ ਕਾਰਡ ਨਾਲ ਮੋਬਾਈਲ ਲਿੰਕ ਕਰਨਾ ਤਾਂ ਇੱਕ ਹੁਣ ਜ਼ਰੂਰੀ ਹੋ ਗਿਆ ਨਾ ਪ੍ਰੋਸੈਸ ਜਿਹੜਾ ਹੈਗਾ, ਕਿਉਂਕਿ ਜੇਕਰ ਅਸੀਂ ਕੋਈ ਬੈਂਕ ਖਾਤਾ ਖੁਲਵਾਉਣਾ ਆ ਤਾਂ ਵੀ ਸਾਨੂੰ ਜਿਹੜਾ ਹੈਗਾ ਉਹ ਚਾਹੀਦਾ ਆਧਾਰ ਲਿੰਕ ਹੋਣਾ ਚਾਹੀਦਾ।
ਜੀ। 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 ਜੀ।
ਤੇ ਤਕਰੀਬਨ ਇਹ ਵੀ ਕੰਮ ਕਰਵਾ ਹੀ ਦਿੰਦੇ ਆ, ਹੋ ਹੀ ਜਾਂਦਾ ਹੈ ਵੀ।
ਜੀ।
ਦੂਸਰੀ ਚੀਜ਼ ਹੈਗੀ ਕਿ ਆਧਾਰ ਕਾਰਡ ਨਾਲ ਜਿਹੜਾ ਪੈਨ ਕਾਰਡ ਲਿੰਕ ਕਰਨਾ, ਉਹ ਵੀ ਗਵਰਨਮੈਂਟ ਰੂਲ ਹੀ ਇੱਕ ਆਇਆ ਸੀਗਾ ਕਿ ਆਧਾਰ ਕਾਰਡ ਦੇ ਨਾਲ ਕਈਆਂ ਦੇ ਪੈਨ ਕਾਰਡ ਦੋ ਦੋ ਤਿੰਨ ਤਿੰਨ ਬਣਵਾ ਰੱਖੇ ਹੁੰਦੇ ਸੀਗੇ।
ਜੀ।
ਉਹ ਆਧਾਰ ਕਾਰਡ ਨਾਲ ਇੱਕ ਜਿਹੜਾ ਲਿੰਕ ਹੋ ਜਾਏਗਾ, ਫਿਰ ਉਹਦਾ ਸਾਰੇ ਖਾਤੇ ਦੇ ਨਾਲ ਆਸਾਨੀ ਨਾਲ ਲਿੰਕ ਹੋ ਜਾਏਗਾ ਉਹ।
ਜੀ। ਪਾਸਪੋਰਟ ਵਗੈਰਾ ਵੀ ਅਪਲਾਈ ਕਰ ਦਿੰਦੇ ਆ?
ਹਾਂਜੀ, ਪਾਸਪੋਰਟ ਦਾ, ਬੱਚੇ ਦਾ ਪਾਸਪੋਰਟ।
ਪਾਸਪੋਰਟ ਦਾ ਕੀ ਪ੍ਰੋਸੈਸ ਔਰ ਕਿੰਨੇ ਕੁ ਸਮੇਂ ਵਿੱਚ ਆ ਜਾਂਦਾ ਹੈਗਾ?
ਪਾਸਪੋਰਟ ਦਾ ਪ੍ਰੋਸੈਸ ਦੇਖੋ ਜੀ, ਜਿਵੇਂ ਅ, ਕੋਈ ਅਨਪੜ੍ਹ ਬੰਦਾ ਹੈਗਾ ਉਹਦਾ ਅਲੱਗ ਪ੍ਰੋਸੈਸ ਹੈਗਾ, ਕੋਈ ਪੜ੍ਹਿਆ ਲਿਖਿਆ ਬੰਦਾ ਹੈਗਾ ਉਹਦਾ ਅਲੱਗ ਪ੍ਰੋਸੈਸ ਹੈਗਾ, ਬੱਚੇ ਦਾ ਅਲੱਗ ਪ੍ਰੋਸੈਸ ਹੈਗਾ।
ਜੀ। ਜੀ।
ਠੀਕ ਹੈ ਜੀ। ਤੇ ਬਣ ਕੇ ਉਹਨੂੰ ਅ, ਇਸ ਵੇਲੇ ਤਾਂ ਵਧੀਆ ਰਿਸਪੌਂਸ ਮਿਲ ਰਿਹਾ, ਉਹ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਬਣ ਕੇ ਆ ਜਾਂਦਾ ਹੈਗਾ।
ਅੱਛਾ ਜੀ।
ਹਾਂਜੀ, ਜੇਕਰ ਡਾਕੂਮੈਂਟ
ਅੱਛਾ, ਸਾਡੇ ਦਰਸ਼ਕ ਵੀਰਾਂ ਨੂੰ ਆਪਣਾ ਇੱਕ ਵਾਰੀ ਐਡਰੈਸ ਮੈਂਸ਼ਨ ਕਰ ਦਿਓ ਵੀ ਕਿੱਥੇ ਹੈਗਾ ਇਹ ਖੁੱਲਿਆ, ਤਾਂ ਜੋ ਕੋਈ ਵੀ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਤੱਕ ਪਹੁੰਚ ਕਰ ਸਕੇ, ਜਿਹੜੇ ਇਸ ਏਰੀਏ ਦੇ, ਖੁੱਡਾ ਏਰੀਏ ਦੇ ਲਾਗੇ ਹੈਗੇ ਦੇ ਹੈਗੇ।
ਇਹ ਡਿਜੀਟਲ ਸੇਵਾ ਕੇਂਦਰ ਜਦੋਂ ਅਸੀਂ ਦਸੂਹੇ ਨੂੰ ਜਾਂਦੇ ਆ ਨਾ, ਖੁੱਡੇ ਤੋਂ ਸਰਦਾਰਾਂ ਦੇ ਨਾਲ ਹੀ ਇੱਕ ਆਪਣੇ ਅਹ, ਖੁਣਖਣਾ ਜਿਹੜਾ ਪਿੰਡ ਹੈਗਾ, ਉਸ ਪਿੰਡ ਨੂੰ ਗਲੀ ਅਹ, ਮਤਲਬ ਸੜਕ ਜਾਂਦੀ ਆ, ਉਹ ਸੜਕ ਆਉਂਦੀ ਹੈਗੀ ਆ ਉਹ।
ਜੀ। ਆਉਂਦੇ ਆਉਂਦੇ ਜੀ।
ਇਹ ਸੜਕ ਅੱਗੇ ਜਾ ਕੇ ਮਿਲਦੀ ਹੈਗੀ ਆ ਟਾਹਲੀ ਮੋੜ ਤੋਂ ਹੁੰਦੀ ਹੋਈ ਆਪਣੇ ਗੜ੍ਹਦੀ ਵਾਲਾ ਨੂੰ।
ਗੜ੍ਹਦੀ ਵਾਲਾ। ਜੀ।
ਇੱਥੇ ਜਦੋਂ ਪਿੰਡ ਵਾਲੇ ਬਾਰ-ਬਾਰ ਅਸੀਂ ਆ ਜਾਂਦੇ ਆ ਤੇ ਗੁਰਦੁਆਰਾ ਸਾਹਿਬ ਇੱਥੇ ਨੇੜੇ ਨੇ, ਤਾਂ ਉਹਦੇ ਨਜ਼ਦੀਕ ਹੀ ਆ ਬਿਲਕੁਲ ਆਪਣੇ ਡਿਜੀਟਲ ਸੇਵਾ ਕੇਂਦਰ, ਜਿਹਦੀ ਐਡਵਰਟਾਈਜ਼ਮੈਂਟ ਅਸੀਂ ਬਾਹਰ ਵੀ ਲਾਈ ਹੋਈ ਆ, ਅੰਦਰ ਵੀ ਲਾਈ ਹੋਈ ਆ।
ਜੀ।
ਕੁਝ ਥੋੜਾ ਬਹੁਤਾ ਹੋਰ ਵੀ ਅਸੀਂ ਇਹਨੂੰ ਕਰ ਰਹੇ ਹਾਂ ਮੋਡੀਫਾਈ ਅੱਗੇ ਹੋਰ।
ਜੀ।
ਆਉਣ ਵਾਲੇ ਟਾਈਮ ਵਿੱਚ ਟਾਈਮ ਵਿੱਚ ਤੁਸੀਂ ਦੇਖ ਕੇ ਜਾਓਗੇ ਕਿ ਇੱਥੇ ਜਦੋਂ ਫਿਰ ਕਦੇ ਆਓਗੇ ਤਾਂ ਇੱਥੋਂ ਹੋਰ ਵੀ ਬਹੁਤ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਚਲੋ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਧੰਨਵਾਦ ਜੀ ਬਹੁਤ।
ਦੋਸਤੋ, ਇਹ ਸਨ ਸਾਡੇ ਨਾਲ ਸੁਵਿਧਾ ਡਿਜੀਟਲ ਸੁਵਿਧਾ ਕੇਂਦਰ ਦੇ ਓਨਰ ਸਰਦਾਰ ਹਰਪ੍ਰੀਤ ਸਿੰਘ ਜੀ। ਔਰ ਜੇ ਕੋਈ ਵੀਰ ਭੈਣ ਇਸ ਏਰੀਏ ਦਾ ਹੈਗਾ, ਖੁੱਡਾ, ਖੁੱਡਾ ਦੇ ਆਸ-ਪਾਸ ਦੇ ਪਿੰਡ ਜਿੰਨੇ ਵੀ ਇੱਧਰਲੀ ਸਾਈਡ ਪੈਂਦੇ ਆ, ਸਿੰਧਾ ਚੋਪੜਾ, ਜੀਆ ਸੋਤਾ, ਖੁਣਖਣਾ, ਆਪਣੇ ਅੱਗੇ ਰਲਣਾ, ਇੱਧਰਲੀ ਸਾਈਡ ਜਿੰਨੇ ਵੀ ਪਿੰਡ ਪੈਂਦੇ ਹੈਗੇ ਆ, ਜੇਕਰ ਕਿਸੇ ਵੀਰ ਭੈਣ ਨੇ ਵੀ ਆਪਣਾ ਫਾਰਮਾਂ ਦਾ ਕੋਈ ਵੀ ਕੰਮ ਕਰਾਉਣਾ ਹੋਵੇ, ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਬੈਂਕਾਂ ਦੇ ਸਟੇਟਮੈਂਟ ਜਾਂ ਕਿਸੇ ਨੇ ਏਟੀਐਮ ਰਾਹੀਂ ਪੈਸੇ ਵੀ ਕਢਾਉਣੇ, ਉਹ ਵੀ ਆਪਾਂ ਇਸ ਵੀਰ ਦੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਜੇ ਵੀਰ ਦਾ ਆਪਾਂ ਜੇ ਇੱਕ ਵਾਰੀ ਫੇਰ ਐਡਰੈਸ ਬੋਲ ਦਿੰਦੇ ਹੈਗੇ ਆ ਕਿ ਪਿੰਡ ਖੁਣਖਣਾ ਦੇ ਵਿੱਚ ਬਾਹਰ-ਬਾਹਰ ਜਿਹੜਾ ਗੜ੍ਹਦੀਵਾਲ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਪਰ ਹੀ ਗ੍ਰਾਮ ਸੁਵਿਧਾ ਕੇਂਦਰ ਹੈਗਾ, ਜਿਹਨੂੰ ਆਪਾਂ ਡਿਜੀਟਲ ਸੇਵਾ ਕੇਂਦਰ ਵੀ ਬੋਲ ਦਿੰਦੇ ਹੈਗੇ ਆ, ਜੋ ਪਹਿਲਾਂ ਕਿ ਸਰਕਾਰਾਂ ਵੱਲੋਂ ਚਲਾਇਆ ਗਿਆ ਸੀ, ਕਿਸੇ ਸਮੇਂ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਉਸੇ ਬ- ਉਸੇ ਬਿਲਡਿੰਗ ਦੇ ਵਿੱਚ ਇਸ ਵੀਰ ਵੱਲੋਂ ਖੋਲ੍ਹਿਆ ਗਿਆ ਹੈਗਾ, ਤਾਂ ਜੋ ਸਾਡੇ ਇਸ ਸਮਾਜ ਦੀ, ਸਾਡੇ ਇਸ ਏਰੀਏ ਦੇ ਲੋਕਾਂ ਦੀ ਜਿਹੜੀ ਵੱਡੇ ਵੱਡੇ ਦਫ਼ਤਰਾਂ ਵਿੱਚ, ਜਦੋਂ ਅਸੀਂ ਦੂਜੇ ਸ਼ਹਿਰਾਂ ਦੇ ਦਫ਼ਤਰਾਂ ਵਿੱਚ ਜਾ ਜਾਣ ਦੀ ਲੋੜ ਨਾ ਪਵੇ, ਉੱਥੇ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ। ਤੇ ਤੁਸੀਂ ਵੀਰ ਦੇ ਨਾਲ ਕਨੈਕਟ ਕਰੋ। ਵੀਰ ਬਹੁਤ ਵਧੀਆ ਫੈਸਿਲਿਟੀ ਦਿੰਦੇ ਹੈਗੇ, ਬਹੁਤ ਵਧੀਆ ਸਰਵਿਸ ਦਿੰਦੇ ਹੈਗੇ ਆ। ਔਰ ਇੱਕ ਵਾਰੀ ਆ ਕੇ ਵੀਰ ਕੋਲ ਜ਼ਰੂਰ ਵਿਜ਼ਿਟ ਕਰੋ। ਸਾਡੀਆਂ ਪਹਿਲੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। Thank you, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।